ਆ ਮਾਦੀ ਹੱਟੀ ਤੇ ਤੁਹਾਡਾ ਸਵਾਗਤ ਹੈਗਾ ਸਾਡੀ ਵੀਡੀਓ ਨਾਲ ਤੱਕ ਦੇਖੋ ਅੱਜ ਤੁਹਾਨੂੰ ਚੁੰਨੀਆਂ ਦੀ ਵੈਰਾਈਟੀ ਦਿਖਾ ਰਹੇ ਹਾਂ ਤੇ ਤੌਲੀਆਂ ਦੀ ਵੈਰਾਈਟੀ ਜੀ ਚੁੰਨੀਆਂ ਚਲੂਨ ਦੀ ਚੁੰਨੀ ਜੀ ਮਜਾ ਮਾਰਕਰ ਦੇ ਵਿੱਚ ਵਿਕੇ 200 ਦੀ ਵਿਕੇ 250 ਦੀ ਸਾਡਾ ਰੇਟ ਹੈ ਸਿਰਫ 150 ਰੁਪਏ ਆ ਜੀ ਚਰੂਨ ਦੀ ਚੁੰਨੀ 150 ਰੁਪਏ ਦੀ ਦਿੱਤੀ ਜੀ ਸੈਮੀ ਪਾਉਰ ਦੀ ਚੁੰਨੀ ਸੈਮੀ ਪਾਉਰ ਦੀ ਚੁੰਨੀ ਸਿਰਫ 100 ਰੁਪਏ ਦੀ ਹੈ ਜੀ ਈ ਕੋ ਕੀਚੀ ਇਕਤਾਈ ਸੈਮੀ ਪਾਉਰ ਦੀ ਚੁੰਨੀ ਸਿਰਫ 100 ਰੁਪਏ ਦੀ ਭਰਾਮਾ ਦੀ ਹੱਟੀ ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ ਚੁੰਨੀਆਂ ਬਹੁਤ ਕੁਆਂਟੀਟੀ ਚ ਪਹੁੰਚ ਚੁੱਕੀਆਂ ਨੇ ਜੀ ਜਿਹੇ ਮਰਜ਼ੀ ਚੁੰਨੀਆਂ ਲੈ ਸਕਦੇ ਹੋ ਜੀ ਵਾਈਟ ਵੈਰਾਈਟੀ ਸਾਰੀ ਆ ਗਈ ਇਹਦੇ ਵਿੱਚ ਫੁੱਲ ਪਿਓਰ ਦੀ ਚੁੰਨੀ ਹੈ ਜੀ ਬਿਲਕੁਲ ਪੀਕੋ ਕੀਤੀ ਹੋਈ ਜਿਹੜੀ ਮਾਰਕੀਟ ਦੇ ਵਿੱਚ ਆਮ 200 220 ਰੁਪਏ ਦੀ ਵਿਖਦੀ ਹੈਗੀ ਸਾਡਾ ਰੇਟ ਸਿਰਫ 150 ਰੁਪਏ ਹੈ ਜੀ ਫੁੱਲ ਪਿਓਰ ਦੀ ਚੁੰਨੀ ਹੈਗੀ ਪੀਕੋ ਕੀਤੀ ਕਿਤਾਈ ਸਿਰਫ 150 ਰੁਪਏ ਦੇ ਵਿੱਚ ਹੈ ਜੀ ਜਿੰਨੀਆਂ ਮਰਜ਼ੀ ਚੁੰਨੀਆਂ ਲੈ ਸਕਦੇ ਹੋ ਦੇ ਵਿੱਚ ਕਾਟਨ ਦੀ ਚੁੰਨੀ ਹੈਗੀ ਪੂਰੀ ਵਧੀਆ ਵੱਡੇ ਸਾਈਜ਼ ਦੀ ਚਾਹੇ ਡਾਈ ਕਰਾਉਣ ਵਾਸਤੇ ਲੈ ਲਓ ਚਾਹੇ ਸਿਆਣੇ ਬਜ਼ੁਰਗਾਂ ਜਿੱਕਰ ਲੈਦੇ ਨੇਗੇ ਸਿਰਫ 100 ਰੁਪਏ ਜੁੰਨੀ ਕਰਤੀ ਇਹ 100 ਰੁਪਏ ਦੇ ਵਿੱਚ ਕਾਟਨ ਦੀ ਜੁੰਨੀ ਹੈ ਜੀ ਪੂਰੇ ਵੱਡੇ ਸਾਈਜ਼ ਦੀ ਚਾਹੇ ਚੱਕਾ ਵਾਲਾ ਡਿਜ਼ਾਈਨ ਲੈ ਲਓ ਚਾਹੇ ਲਕੀਰਾਂ ਵਾਲਾ ਡਿਜ਼ਾਈਨ ਲੈ ਲਓ 100 ਰੁਪਏ ਦੇ ਵਿੱਚ ਹੈ ਜੀ ਇਹਦੇ ਵਿੱਚ ਸਭ ਡਿਜ਼ਾਈਨ ਆ ਗਈ ਜੀ ਚੱਕਾ ਵਾਲਾ ਵੀ ਆ ਗਿਆ ਲਕੀਰਾਂ ਵਾਲਾ ਵੀ ਆ ਗਿਆ ਬਰੀਕ ਲਾਈਨਾਂ ਆ ਗਈ ਭਰਾਵਾ ਦੀ ਹੱਟੀ ਦੇ ਉੱਤੇ ਸੇਰਮੇ ਦਾ ਚੱਲ ਰਿਹਾ ਹੈਗਾ ਕੋਟਾ ਟੋਰੀਆ ਜੁੰਨੀ ਕੋਟਾ ਡੋਰੀਆ ਦੀ ਜੁਨੀ ਪੂਰੇ ਵੱਡੇ ਸਾਈਜ਼ ਦੀ ਕੱਟ ਵਰਕ ਕੀਤੀ ਹੋਈ ਸਿਰਫ 100 ਰੁਪਏ ਏਰੀਆ ਜੀ ਇਹ ਜਿਹੜੀ ਮਾਰਕੀਟ ਦੇ ਵਿੱਚ ਆਵੇਂ 180 ਜਾਂ 200 ਰੁਪਏ ਦੀ ਵਿਕਦੀ ਹੈਗੀ ਸਾਡਾ ਰੇਟ ਸਿਰਫ 100 ਰੁਪਏ ਆ ਜੀ ਕੋਟਾ ਡੋਰੀਆ ਦੀ ਜੁਨੀ ਕੜਾਈ ਵਾਲੀ ਜੁਨੀ ਨੈਕਸਟ ਦੇ ਉੱਤੇ ਕੜਾਈ ਵਾਲੀ ਜਿਵੇਂ ਕੁੜੀਆਂ ਕਿੱਤਰੀਆਂ ਲੈਂਦੀਆਂ ਨੇ ਚਾਹੇ ਡਾਈ ਕਰਾ ਲਓ ਇਹਨੂੰ ਡਾਈਏਬਲ ਕਪੜਾ ਹੈਗਾ ਇੱਥੇ ਆਵੇਂ ਮਾਰਕੀਟ ਦੇ ਵਿੱਚ 2-200 ਰੁਪਏ ਦੀ ਜੁੰਨੀ ਵਿਕ ਰਹੀ ਹੈ ਜੀ ਸਾਡਾ ਰੇਟ ਸਿਰਫ 100 ਰੁਪਏ ਹੈ ਜੀ ਇਹ 100 ਰੁਪਏ ਦੇ ਵਿੱਚ ਕੜਾਈ ਵਾਲੀ ਨੈਟ ਦੇ ਉੱਤੇ ਜੁੰਨੀ ਹੈ ਜੀ ਬਹੁਤ ਵੱਡੇ ਸਾਈਜ਼ ਦੀ ਜੁੰਨੀ ਹੈਗੀ ਕੁੜੀਆਂ ਕੱਤਿਆਂ ਵਾਲੀ ਵੈਰੈਟੀ ਹੈ ਡਾਈ ਕਰਾਉਣ ਵਾਸਤੇ ਡਾਈਏਬਲ ਹੈ ਜੀ ਕਿਸ ਮਰਜ਼ੀ ਦਾ ਰੰਗ ਕਰਾ ਸਕਦੇ ਇਹਨੂੰ ਆਪਾਂ ਸਿਰਫ 100 ਰੁਪਏ ਦੀ ਕਰਤੀ ਜੀ ਇਹ ਡਿਜ਼ਾਇਨ ਵੱਖੋ-ਵੱਖਰੇ ਇਹਦੇ ਵਿੱਚ ਕੜਾਈ ਦੇ ਰੇਟ ਸਿਰਫ 100 ਰੁਪਏ ਆ ਜੀ 100 ਰੁਪਏ ਦੇ ਵਿੱਚ ਮਸਲੀਨ ਦੀ ਚੁੰਨੀ ਹੈ ਜੀ ਪਲੇਨ ਮਸਲੀਨ ਕੰਨੀ ਵਾਲੀ 2.5 ਮੀਟਰ ਦੀ ਚੁੰਨੀ ਜਿਹੜੀ ਆਮ ਇਹ 2.5 300 ਦੀ ਚੁੰਨੀ ਵਿਖਦੀ ਹੈ ਸਾਡਾ ਰੇਟ ਹੈ ਸਿਰਫ 200 ਰੁਪਿਆ ਜੀ 200 ਰੁਪਏ ਦੇ ਵਿੱਚ ਪ्युअर ਮਸਲੀਨ ਦੀ ਚੁੰਨੀ ਜੀ 2.5 ਮੀਟਰ ਦੀ ਭਰਾਵਾਂ ਦੀ ਹੱਤੀ ਦੇ ਉੱਤੇ ਭਾਰੀ ਸ਼ੇਰ ਮੇਲਾ ਚੱਲ ਰਿਹਾ ਹੈਗਾ ਚੈੱਕ ਮਸਲੀਨ ਦੀ ਚੁੰਨੀ ਜੀ ਚੈੱਕ ਮਸਰੀਨ ਸਾਫਟ ਬਿਲਕੁਲ ਜਿਹੜੀ ਆਮ ਇਹ ਮਾਰਕੀਟ ਦੇ ਵਿੱਚ 350 ਦੇ ਲਗਭਗ ਜੁੰਨੀ ਵਿਕਦੀ ਹੈਗੀ ਸਾਡਾ ਰੇਟ ਹੈ ਸਿਰਫ 250 ਰੁਪਿਆ ਜੀ ਚੈੱਕ ਮਸਰੀਨ ਦੇ ਵਿੱਚ ਜਿੰਨੇ ਮਰਜੀ ਟਪਟੇ ਰੱਖ ਸਕਦੇ ਹੋ ਜਿਹਦੇ ਵਿੱਚ ਚੈੱਕ ਮਸਰੀਨ ਦੀ ਜੁੰਨੀ ਸਿਰਫ 250 ਦੀ ਕਰਤੀ ਜੀ ਇਹ ਭਰਾਮਾਂ ਦੀ ਹੱਟੀ ਦੇ ਉੱਤੇ ਭਾਰੀ ਸੇਲ ਮੇਲੇ ਚੱਲ ਰਿਹਾਗਾ ਭਰਾਮਾਂ ਦੀ ਹੱਟੀ ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਤੌਲੀਆ ਹਾਂ ਦੇਖੋ ਜੀ ਇਹ ਵੀ ਬਹੁਤ ਵੱਡੇ ਸਾਈਜ਼ ਦਾ ਹੈਗਾ ਜਿਹੜਾ ਮਾਰਕੀਟ ਦੇ ਵਿੱਚ ਇਹ 70-80 ਰੁਪਿਆ ਦਾ ਟੌਲੀਆ ਵਿਖਦਾ ਹੈਗਾ ਸਾਡਾ ਰੇਟ ਸਿਰਫ 50 ਰੁਪਏ ਜੀ 100 ਦੇ ਦੋ 100 ਦੇ ਦੋ ਟੌਲੀਆ ਜੀ ਇਹ ਇਹ ਵੀ ਬਹੁਤ ਵੱਡੇ ਸਾਈਜ਼ ਦਾ ਹੈਗਾ ਟੌਲੀਆ ਦਾ ਤੇ ਇਹ ਤੋਂ ਹੋਰ ਵੱਡੇ ਸਾਈਜ਼ ਦੇ ਵਿੱਚ ਆ ਗਿਆ ਇਹ ਜਿਹੜਾ ਚਤਰ ਵਰਗਾ ਸਾਈਜ਼ ਦਾ ਪੱਟਾ ਜਿਹੜਾ ਮਾਰਕੀਟ ਦੇ ਵਿੱਚ ਆਮ 100-120 ਰੁਪਿਆ ਦਾ ਟੌਲੀਆ ਵਿਖਦਾ ਹੈਗਾ ਜਦਲ ਵਰਗੇ ਸਾਈਜ਼ ਦੇ ਉੱਤੇ ਹੀ ਵੱਡਾ ਸਾਈਜ਼ ਪੂਰਾ ਸਾਡੇ ਕੋਲ ਹੈਗੇ ਜੀ 150 ਦੇ ਵਿੱਚ ਦੋ ਇਹ ਪੂਰੇ ਵੱਡੇ ਚਾਦਰ ਸਿੱਡੇ ਸਾਈਜ਼ ਦਾ ਸਾਈਜ਼ ਹੈ ਜੀ ਇਹਦਾ 150 ਦੇ ਵਿੱਚ ਦੋ ਪੀਸ ਕਰਤੇ ਜੀ ਭਰਾਵਾਂ ਦੀ ਹੱਟੀ ਦੇ ਉੱਤੇ ਭਾਰੀ ਫੇਰ ਮੇਲੇ ਦੇ ਉੱਤੇ ਸਾਈਜ਼ ਦੇਖੋ ਜੀ ਦਾ ਕਿੱਡਾ ਵੱਡਾ ਹੈਗਾ ਜੇਵੇ ਚਾਦਰ ਹੁੰਦੀ ਹੈ ਚਾਦਰ ਵਰਗਾ ਸਾਈਜ਼ ਹੈ ਜੀ ਪੂਰਾ ਭਾਰੀ ਤੋਂ ਭਾਰੀ ਬੰਦਾ ਜਿੰਨਾ ਮਰਜ਼ੀ ਲੈ ਸਕਦਾ ਇਹਨੂੰ ਸਿਰਫ 150 ਦੇ ਦੋ ਕਰਤੇ ਜੀ ਭਰਾਵਾਂ ਦੀ ਹੱਟੀ ਦੇ ਉੱਤੇ ਭਾਰੀ ਫੇਰ ਮੇਲੇ ਚੱਲ ਰਿਹਾ ਹੈਗਾ ਬੋਰਾ ਵਾਲਾ ਤੌੜਿਆ ਬੁਰਾਲਾ ਤੌਲੀਆ ਜਿਹੜਾ ਮਾਰਕਟ ਦੇ ਵਿੱਚ 100 120 ਰੁਪਈਆ ਤੋਂ ਘੱਟ ਤੋਂ ਘੱਟ ਵਿਕਦਾ ਹੈਗਾ ਜੀ ਸਾਡਾ ਰੇਟ ਹੈਗਾ 150 ਦੇ 2 150 ਦੇ 2 ਹੈ ਜੀ ਇਹ ਬੁਰਾਲਾ ਤੌਲੀਆ ਸਾਰੇ ਵਧੀਆ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚੂ ਕਿਆ ਇਹਦੇ ਵਿੱਚ ਜੀ 150 ਦੇ 2 ਪੀਸ ਜੀ ਫਰਾਮਾਂ ਦੀ ਹੱਤੀ ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ ਭਾਰੀ ਸੇਲ ਮੇਲੇ ਦੇ ਉੱਤੇ ਜੀ 150 ਦੇ 2 ਪੀਸ ਕਰਤੇ ਜੀ ਇਹ ਇੱਕਾਤ ਤੌਲੀਆ ਫੈਂਸੀ ਜੀ ਦੇਖੋ ਮਖਮਲ ਵਰਗਾ ਤੌਲੀਆ ਆ ਗਿਆ ਇਹ ਇਹ ਆਮ ਹੈ 150 200 ਦਾ ਤੌਲੀਆ ਵਿਕਦਾ ਹੈਗਾ ਸਾਡੇ ਕੋਲੇ ਹੈਗੇ 200 ਦੇ 2 ਜੀ ਇਹ 100 ਰੁਪਏ ਦਾ ਪੀਸ ਕਰਤਾ ਜੀ ਇਹ 100 ਰੁਪਏ ਦੇ ਵਿੱਚ ਪੀਸ ਡਿਜ਼ਾਈਨ ਕਲਰ ਬਹੁਤ ਕਲਰਾਂ ਜਮਾਲ ਆ ਗਿਆ ਇਹਦੇ ਵਿੱਚ 100 ਰੁਪਏ ਦਾ ਕਰਤਾ ਜੀ ਪੀਸ ਭਰਾਵਾਂ ਦੀ ਹੱਟੀ ਦੇ ਉੱਤੇ ਭਾਰੀ ਸੇਰਵੇ ਦੇ ਉੱਤੇ ਜੀ ਬਹੁਤ ਹੀ ਸੋਹਣੇ ਸੋਹਣੇ ਰੰਗਾਂ ਦੇ ਡਿਜ਼ਾਈਨਾਂ ਦੇ ਵਿੱਚ ਜਮਾਲ ਪਹੁੰਚੂਕਾ ਹੈ ਇਹਦੇ ਵਿੱਚ ਜੀ 100 ਰੁਪਏ ਦਾ ਪੀਸ ਆ ਜੀ ਸਿਰਫ 100 ਰੁਪਏ ਦੇ ਵਿੱਚ ਭਰਾਵਾਂ ਦੀ ਹੱਟੀ ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ ਭਾਰੀ ਸੇਲ ਮੇਲੇ ਦੇ ਉੱਤੇ ਜੀ 100 ਰੁਪਏ ਦੇ ਵਿੱਚ ਫੈਂਸੀ ਤੌਲੀਆ ਬਿਲਕੁਲ ਮਖਲੋ ਵਰਗਾ ਕਪੜਾ ਜੀ ਇਹ ਪੂਰਾ ਵਧੀਆ ਕੁਆਲਟੀ ਦੇ ਉੱਤੇ ਹੈਗਾ ਪੂਰਾ ਪਾਣੀ ਨੂੰ ਸੋਖਦਾ ਹੈਗਾ 100 ਦਾ ਪੀਸ ਕਰਤਾ ਜੀ ਇਹ ਭਰਾਵਾਂ ਦੀ ਹੱਟੀ ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ ਭਰਾਵਾਂ ਦੀ ਹੱਟੀ ਵਸਟਰਨ ਰੋਡ ਮੌਨਟਨ